ਉਹਦੇ ਨਾਲ ਸਾਡੇ ਪਿੰਡ ਦਾ ਮਾਣ ਇੰਨਾ ਉੱਚਾ ਹੋ ਗਿਆ, ਜਿਹੜਾ ਪੁੱਛੇ ਕਿਤੇ ਵੀ ਜਾਂਦੇ ਅਸੀਂ, ਕਿਤੇ ਵੀ ਸਰ ਸਰਕਾਰੀ ਦਰਬਾਰੇ ਪੁੱਛੇ ਵੀ ਤੁਹਾਡਾ ਪਿੰਡ ਕਿਹੜਾ, ਤੇ ਦੁਸਾਂਝ ਕਲਾਂ, ਕਹਿੰਦੇ Diljit Dosanjh ਵਾਲਾ।
ਬਹੁਤ ਵਧੀਆ ਇਨਸਾਨ, ਬਹੁਤ ਬੱਚਾ ਵਧੀਆ ਹੈ।
ਲਵੀ ਕਹਿ ਕੇ ਛੋਟਾ ਨਾਮ ਬੁਲਾਉਂਦੇ ਸੀ। ਇਹਨੇ ਉਪਲਬਧੀ ਉਹ ਸ਼ੋਅ ਕੀਤੀ ਜੋ ਦੁਨੀਆ ਦੇ ਵਿੱਚ ਅੱਜ ਚੰਦ ਤੇ ਤਾਈਂ ਪਹੁੰਚਣ ਨੂੰ ਤਿਆਰ ਆ।
ਦੁਸਾਂਝਾਂ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਤੇ ਅੱਜ ਜਦੋਂ ਉਹਨੂੰ ਦੇਖਦੇ ਹੋ, ਉਹਦੀ ਵੀਡੀਓ ਦੇਖਦੇ ਹੋ ਕਿ ਉਹ ਵੱਡੀ ਵੱਡੀ ਸਟੇਜਾਂ ਤੇ ਗਾਉਂਦਾ ਹੈ?
ਨਹੀਂ, ਉਹਦੇ ਨਾਲ ਸਾਡੇ ਪਿੰਡ ਦਾ ਮਾਣ ਇੰਨਾ ਉੱਚਾ ਹੋ ਗਿਆ, ਜਿਹੜਾ ਪੁੱਛੇ ਕਿਤੇ ਵੀ ਜਾਂਦੇ ਅਸੀਂ, ਕਿਤੇ ਵੀ ਸਰ ਸਰਕਾਰੀ ਦਰਬਾਰੇ ਪੁੱਛੇ ਵੀ ਤੁਹਾਡਾ ਪਿੰਡ ਕਿਹੜਾ, ਤੇ ਦੁਸਾਂਝ ਕਲਾਂ, ਕਹਿੰਦੇ Diljit Dosanjh ਵਾਲਾ।
ਹੂੰ ਹਾਂ।
ਉਹਦਾ ਨਾਮ ਪਹਿਲਾਂ ਮੂਹਰੇ ਆਉਂਦਾ Diljit Dosanjh ਦਾ।
ਹੂੰ।
ਤੇ ਬੜਾ ਪਰਿਵਾਰ ਸਾਊ ਆ। ਇਹਨਾਂ ਦੇ ਚਾਚਾ ਸ਼ਿਕਾਰਾ ਸਿੰਘ ਮਾਸਟਰ ਜੀ, ਇਹਨਾਂ ਦੇ ਪਿੱਛੇ ਥੋੜ੍ਹਾ ਜਿਹਾ ਡੈਥ ਹੋ ਗਈ ਆ।
ਅੱਛਾ।
ਇਹਨਾਂ ਦੀ ਚਾਚੀ ਵੀ ਇੰਗਲੈਂਡ ਚੋਂ ਆਈ ਆ।
ਹੂੰ।
ਇਹ ਜਾਣੀ ਬਹੁਤ ਸਾਊ ਮੁੰਡਾ ਸੀ, ਜਾਣੀ ਨਿੱਕਾ ਬੋਲਦਾ ਵੀ ਨਹੀਂ ਹੁੰਦਾ, ਆਪਣੇ ਆਪਣੇ ਖਿਆਲ 'ਚ ਜ਼ਿਆਦਾ ਰਹਿੰਦਾ ਸੀ।
ਤੇ ਛੋਟੇ ਹੁੰਦੇ ਵੀ ਗਾਉਂਦਾ ਹੁੰਦਾ ਸੀ ਉਹ ਪਿੰਡ ਵਿੱਚ?
ਗਾਉਂਦਾ।
ਛੋਟੇ ਕੀਰਤਨ ਮੰਦ- ਗੁਰਦੁਆਰੇ ਜਾ ਕੇ ਗੁਰੂ ਘਰ ਕੀਰਤਨ ਕਰਨਾ, ਜਦੋਂ ਜ- ਪਿੰਡ 'ਚ ਪ- ਆਪਣੇ ਪ੍ਰਭਾਤ ਫੇਰੀ ਨੇ ਉਹਨਾਂ ਨਾਲ ਗਾਉਣਾ ਇਹਨੇ।
ਅੱਛਾ। ਅੱਛਾ।
ਉਹਨਾਂ ਨਾਲ ਢੋਲ ਵਜਾਉਂਦਾ ਹੁੰਦਾ ਸੀ। ਹਾਂਜੀ।
ਅੱਛਾ, ਤੁਸੀਂ ਮਿਲੇ ਹੋ ਦਿਲਜੀਤ ਨੂੰ?
ਹਾਂਜੀ, ਮੈਂ ਹੀ ਮਿਲਿਆ, ਹਾਂਜੀ।
ਅੱਛਾ, ਤੇ ਜਦੋਂ ਛੋਟਾ ਸੀਗਾ ਇੱਥੇ ਹੀ ਮੈਨੂੰ ਲੱਗਦਾ ਉਹਦਾ ਬਚਪਨ ਗੁਜ਼ਰਿਆ, ਇੱਥੇ ਹੀ ਉਹ ਖੇਡਿਆ ਇਹ ਗਲੀਆਂ ਵਿੱਚ, ਤਾਂ ਤੁਸੀਂ ਕੀ ਕੀ ਕਹਿੰਦੇ ਹੁੰਦੇ ਸੀ ਉਹਨੂੰ ਛੋਟੇ ਹੁੰਦੇ, ਕੀ ਨਾਮ ਨਾਲ ਬੁਲਾਉਂਦੇ ਸੀ?
ਜੋ ਹਾਂਜੀ, ਲਵੀ ਕਹਿ ਕੇ ਛੋਟਾ ਨਾਮ ਬੁਲਾਉਂਦੇ
ਲਵੀ।
ਅੱਛਾ, ਲਵੀ ਕਹਿੰਦੇ ਸੀ।
ਸੀ। ਹਾਂਜੀ। ਉਹਦੇ ਨਾਲ ਸਾਡੇ ਪਿੰਡ ਦਾ ਮਾਣ ਇੰਨਾ ਉੱਚਾ ਹੋ ਗਿਆ, ਜਿਹੜਾ ਪੁੱਛੇ ਕਿਤੇ ਵੀ ਜਾਂਦੇ ਅਸੀਂ, ਕਿਤੇ ਵੀ ਸਰ ਸਰਕਾਰੀ ਦਰਬਾਰੇ ਪੁੱਛੇ ਵੀ ਤੁਹਾਡਾ ਪਿੰਡ ਕਿਹੜਾ, ਤੇ ਦੁਸਾਂਝ ਕਲਾਂ, ਕਹਿੰਦੇ Diljit Dosanjh ਵਾਲਾ।
ਹੂੰ।
ਬਹੁਤ ਵਧੀਆ ਇਨਸਾਨ, ਬਹੁਤ ਬੱਚਾ ਵਧੀਆ ਹੈ।
ਲਵੀ ਕਹਿ ਕੇ ਛੋਟਾ ਨਾਮ ਬੁਲਾਉਂਦੇ ਸੀ।
ਅੱਛਾ, ਲਵੀ ਕਹਿੰਦੇ।
ਇਹਨੇ ਉਪਲਬਧੀ ਉਹ ਸ਼ੋਅ ਕੀਤੀ ਜੋ ਦੁਨੀਆ ਦੇ ਵਿੱਚ ਅੱਜ ਚੰਦ ਤੇ ਤਾਈਂ ਪਹੁੰਚਣ ਨੂੰ ਤਿਆਰ ਆ।
ਦੁਸਾਂਝਾਂ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਤੇ ਅੱਜ ਜਦੋਂ ਉਹਨੂੰ ਦੇਖਦੇ ਹੋ, ਉਹਦੀ ਵੀਡੀਓ ਦੇਖਦੇ ਹੋ ਕਿ ਉਹ ਵੱਡੀ ਵੱਡੀ ਸਟੇਜਾਂ ਤੇ ਗਾਉਂਦਾ ਹੈ?
ਨਹੀਂ, ਉਹਦੇ ਨਾਲ ਸਾਡੇ ਪਿੰਡ ਦਾ ਮਾਣ ਇੰਨਾ ਉੱਚਾ ਹੋ ਗਿਆ, ਜਿਹੜਾ ਪੁੱਛੇ ਕਿਤੇ ਵੀ ਜਾਂਦੇ ਅਸੀਂ, ਕਿਤੇ ਵੀ ਸਰ ਸਰਕਾਰੀ ਦਰਬਾਰੇ ਪੁੱਛੇ ਵੀ ਤੁਹਾਡਾ ਪਿੰਡ ਕਿਹੜਾ, ਤੇ ਦੁਸਾਂਝ ਕਲਾਂ, ਕਹਿੰਦੇ Diljit Dosanjh ਵਾਲਾ।
ਹੂੰ। ਹਾਂ।
ਉਹਦਾ ਨਾਮ ਪਹਿਲਾਂ ਮੂਹਰੇ ਆਉਂਦਾ Diljit Dosanjh ਦਾ।
ਹੂੰ।
ਤੇ ਬੜਾ ਪਰਿਵਾਰ ਸਾਊ ਆ। ਇਹਨਾਂ ਦੇ ਚਾਚਾ ਸ਼ਿਕਾਰਾ ਸਿੰਘ ਮਾਸਟਰ ਜੀ, ਇਹਨਾਂ ਦੇ ਪਿੱਛੇ ਥੋੜ੍ਹਾ ਜਿਹਾ ਡੈਥ ਹੋ ਗਈ ਆ।
ਅੱਛਾ।
ਇਹਨਾਂ ਦੀ ਚਾਚੀ ਵੀ ਇੰਗਲੈਂਡ ਚੋਂ ਆਈ ਆ।
ਹੂੰ।
ਇਹ ਜਾਣੀ ਬਹੁਤ ਸਾਊ ਮੁੰਡਾ ਸੀ, ਜਾਣੀ ਨਿੱਕਾ ਬੋਲਦਾ ਵੀ ਨਹੀਂ ਹੁੰਦਾ, ਆਪਣੇ ਆਪਣੇ ਖਿਆਲ 'ਚ ਜ਼ਿਆਦਾ ਰਹਿੰਦਾ ਸੀ।
ਤੇ ਛੋਟੇ ਹੁੰਦੇ ਵੀ ਗਾਉਂਦਾ ਹੁੰਦਾ ਸੀ ਉਹ ਪਿੰਡ ਵਿੱਚ?
ਗਾਉਂਦਾ।
ਛੋਟੇ ਕੀਰਤਨ ਮੰਦ- ਗੁਰਦੁਆਰੇ ਜਾ ਕੇ ਗੁਰੂ ਘਰ ਕੀਰਤਨ ਕਰਨਾ, ਜਦੋਂ ਜ- ਪਿੰਡ 'ਚ ਪ- ਆਪਣੇ ਪ੍ਰਭਾਤ ਫੇਰੀ ਨੇ ਉਹਨਾਂ ਨਾਲ ਗਾਉਣਾ ਇਹਨੇ।
ਅੱਛਾ। ਅੱਛਾ।
ਉਹਨਾਂ ਨਾਲ ਢੋਲ ਵਜਾਉਂਦਾ ਹੁੰਦਾ ਸੀ। ਹਾਂਜੀ।
ਅੱਛਾ, ਤੁਸੀਂ ਮਿਲੇ ਹੋ ਦਿਲਜੀਤ ਨੂੰ?
ਹਾਂਜੀ, ਮੈਂ ਹੀ ਮਿਲਿਆ, ਹਾਂਜੀ।
ਅੱਛਾ, ਤੇ ਜਦੋਂ ਛੋਟਾ ਸੀਗਾ ਇੱਥੇ ਹੀ ਮੈਨੂੰ ਲੱਗਦਾ ਉਹਦਾ ਬਚਪਨ ਗੁਜ਼ਰਿਆ, ਇੱਥੇ ਹੀ ਉਹ ਖੇਡਿਆ ਇਹ ਗਲੀਆਂ ਵਿੱਚ, ਤਾਂ ਤੁਸੀਂ ਕੀ ਕੀ ਕਹਿੰਦੇ ਹੁੰਦੇ ਸੀ ਉਹਨੂੰ ਛੋਟੇ ਹੁੰਦੇ, ਕੀ ਨਾਮ ਨਾਲ ਬੁਲਾਉਂਦੇ ਸੀ?
ਜੋ ਹਾਂਜੀ, ਲਵੀ ਕਹਿ ਕੇ ਛੋਟਾ ਨਾਮ ਬੁਲਾਉਂਦੇ
ਲਵੀ।
ਅੱਛਾ, ਲਵੀ ਕਹਿੰਦੇ ਸੀ।
ਸੀ। ਹਾਂਜੀ। ਉਹਦੇ ਨਾਲ ਸਾਡੇ ਪਿੰਡ ਦਾ ਮਾਣ ਇੰਨਾ ਉੱਚਾ ਹੋ ਗਿਆ, ਜਿਹੜਾ ਪੁੱਛੇ ਕਿਤੇ ਵੀ ਜਾਂਦੇ ਅਸੀਂ, ਕਿਤੇ ਵੀ ਸਰ ਸਰਕਾਰੀ ਦਰਬਾਰੇ ਪੁੱਛੇ ਵੀ ਤੁਹਾਡਾ ਪਿੰਡ ਕਿਹੜਾ, ਤੇ ਦੁਸਾਂਝ ਕਲਾਂ, ਕਹਿੰਦੇ Diljit Dosanjh ਵਾਲਾ।
ਹੂੰ।
ਬਹੁਤ ਵਧੀਆ ਇਨਸਾਨ, ਬਹੁਤ ਬੱਚਾ ਵਧੀਆ ਹੈ।
ਲਵੀ ਕਹਿ ਕੇ ਛੋਟਾ ਨਾਮ ਬੁਲਾਉਂਦੇ ਸੀ।
ਅੱਛਾ, ਲਵੀ ਕਹਿੰਦੇ।
ਇਹਨੇ ਉਪਲਬਧੀ ਉਹ ਸ਼ੋਅ ਕੀਤੀ ਜੋ ਦੁਨੀਆ ਦੇ ਵਿੱਚ ਅੱਜ ਚੰਦ ਤੇ ਤਾਈਂ ਪਹੁੰਚਣ ਨੂੰ ਤਿਆਰ ਆ।
ਦੁਸਾਂਝਾਂ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਤੇ ਅੱਜ ਜਦੋਂ ਉਹਨੂੰ ਦੇਖਦੇ ਹੋ, ਉਹਦੀ ਵੀਡੀਓ ਦੇਖਦੇ ਹੋ ਕਿ ਉਹ ਵੱਡੀ ਵੱਡੀ ਸਟੇਜਾਂ ਤੇ ਗਾਉਂਦਾ ਹੈ?
ਨਹੀਂ, ਉਹਦੇ ਨਾਲ ਸਾਡੇ ਪਿੰਡ ਦਾ ਮਾਣ ਇੰਨਾ ਉੱਚਾ ਹੋ ਗਿਆ ਜਿਹੜਾ ਪੁੱਛੇ ਕਿਤੇ ਵੀ ਜਾਂਦੇ ਅਸੀਂ, ਕਿਤੇ ਵੀ ਸਰ ਸਰਕਾਰੀ ਦਰਬਾਰੇ ਪੁੱਛੇ ਵੀ ਤੁਹਾਡਾ ਪਿੰਡ ਕਿਹੜਾ, ਤੁਸੀਂ ਦੋਸਾਂਝ ਕਲਾਂ, ਕਹਿੰਦੇ Diljit Dosanjh ਵਾਲਾ।
ਹੂੰ। ਹਾਂ।
ਉਹਦਾ ਨਾਂ ਪਹਿਲਾਂ ਮੂਹਰੇ ਆਉਂਦਾ Diljit Dosanjh ਦਾ।
ਹੂੰ।
ਅਤੇ ਬੜਾ ਪਰਿਵਾਰ ਸਾਊ ਆ। ਇਹਨਾਂ ਦਾ ਚਾਚਾ ਸ਼ਿਕਾਰਾ ਸਿੰਘ ਮਾਸਟਰ ਜੀ, ਇਹਨਾਂ ਦੇ ਪਿੱਛੇ ਥੋੜ੍ਹਾ ਜਿਹਾ ਡੈਥ ਹੋ ਗਈ ਆ।
ਅੱਛਾ।
ਇਹਨਾਂ ਦੀ ਚਾਚੀ ਵੀ ਇੰਗਲੈਂਡ ਚੋਂ ਆਈ ਆ।
ਹੂੰ।
ਇਹ ਜਾਣੀ ਬਹੁਤ ਸਾਊ ਮੁੰਡਾ ਸੀ, ਜਾਣੀ ਨਿੱਕਾ ਬੋਲਦਾ ਵੀ ਨਹੀਂ ਹੁੰਦਾ, ਆਪਣੇ ਆਪਣੇ ਖਿਆਲ 'ਚ ਜ਼ਿਆਦਾ ਰਹਿੰਦਾ ਸੀ।
ਤੇ ਛੋਟੇ ਹੁੰਦੇ ਵੀ ਗਾਉਂਦਾ ਹੁੰਦਾ ਸੀ ਉਹ ਪਿੰਡ ਵਿੱਚ?
ਗਾਉਂਦਾ,
ਛੋਟੇ ਕੀਰਤਨ ਮੰਦ- ਗੁਰਦੁਆਰੇ ਜਾ ਕੇ ਗੁਰੂ ਘਰ ਕੀਰਤਨ ਕਰਨਾ, ਜਦੋਂ ਜ- ਪਿੰਡ 'ਚ ਪ- ਆਪਣੇ ਪ੍ਰਭਾਤ ਫੇਰੀ ਨੇ ਉਹਨਾਂ ਨਾਲ ਗਾਉਣਾ ਇਹਨੇ।
ਅੱਛਾ। ਅੱਛਾ।
ਉਹਨਾਂ ਨਾਲ ਢੋਲ ਵਜਾਉਂਦਾ ਹੁੰਦਾ ਸੀ। ਹਾਂਜੀ ਹਾਂਜੀ
ਅੱਛਾ, ਤੁਸੀਂ ਮਿਲੇ ਹੋ ਦਿਲਜੀਤ ਨੂੰ?
ਹਾਂਜੀ
ਹਾਂਜੀ, ਮੈਂ ਹੀ ਮਿਲਿਆ, ਹਾਂਜੀ।
ਅੱਛਾ, ਤੇ ਜਦੋਂ ਛੋਟਾ ਸੀਗਾ ਇੱਥੇ ਹੀ ਮੈਨੂੰ ਲੱਗਦਾ ਉਹਦਾ ਬਚਪਨ ਗੁਜ਼ਰਿਆ, ਇੱਥੇ ਹੀ ਉਹ ਖੇਡਿਆ ਇਹ ਗਲੀਆਂ ਵਿੱਚ, ਤਾਂ ਤੁਸੀਂ ਕੀ ਕੀ ਕਹਿੰਦੇ ਹੁੰਦੇ ਸੀ ਉਹਨੂੰ ਛੋਟੇ ਹੁੰਦੇ, ਕੀ ਨਾਮ ਨਾਲ ਬੁਲਾਉਂਦੇ ਸੀ?
ਜੋ ਹਾਂਜੀ, ਲਵੀ ਕਹਿ ਕੇ ਛੋਟਾ ਨਾਮ ਬੁਲਾਉਂਦੇ
ਲਵੀ।
ਅੱਛਾ, ਲਵੀ ਕਹਿੰਦੇ ਸੀ।
ਸੀ। ਹਾਂਜੀ।